ਚਾਚਰੀ ਛੰਦ ਤ੍ਵੈ ਪ੍ਰਸਾਦ। ਰੂਪ ਹੈ ਅਨੂਪ ਹੈ ਅਜੂ ਹੈ ਅਭੂ ਹੈ ਅਲੇਖ ਹੈ ਅਭੇਖ ਹੈ ਅਨਾਮ ਹੈ ਅਕਾਮ ਹੈ ਅਧੇ ਹੈ ਅਭੇ ਹੈ ਅਜੀਤ ਹੈ ਅਭੀਤ ਹੈ ਤ੍ਰਿਮਾਨ ਹੈ ਨਿਧਾਨ ਹੈ ਤ੍ਰਿਵਰਗ ਹੈ ਅਸਰਗ ਹੈ ਅਨੀਲ ਹੈ ਅਨਾਦ ਹੈ ਅਜੇ ਹੈ ਆਜ਼ਾਦ ਹੈ ਅਜਨਮ ਹੈ ਅਬ ਅਬਰਨ ਹੈ ਅਭੂਤ ਹੈ ਅਭਰਨ ਹੈ ਅਗੰਜ ਹੈ ਅਭੰਜ ਹੈ ਅਚੂਚ ਅਚੂਜ ਹੈ ਅਝੰਜ ਹੈ ਅਮੀਕ ਹੈ ਰਫੀਕ ਹੈ ਅਦੰਦ ਅਤੰਦ ਹੈ ਅਬੰਧ ਹੈ ਨਿਰ ਨਿਰਬੂਚ ਹੈ ਅਸੂਝ ਹੈ ਅਕਾਲ ਹੈ ਅਜਾਲ ਹੈ ਅੱਲਾਹ ਹੈ ਅਜਾਹ ਹੈ ਅਨੰਤ ਹੈ ਮਹੰਤ ਹੈ ਅਲੀਕ ਹੈ ਨਰਸੀਕ ਨਰਸੀਕ ਹੈ ਨਿਰਲੰਭ ਹੈ ਅਸੰਭ ਹੈ ਅਗੰਮ ਹੈ ਅਜੰਮ ਹੈ ਅਭੂਤ ਹੈ ਅਛੂਤ ਹੈ ਅਲੋਕ ਹੈ ਅਸੋਕ ਹੈ ਅਕਰਮ ਹੈ ਅਭਰਮ ਹੈ ਅਜੀਤ ਹੈ ਅਭੀਤ ਹੈ ਅਬਾਹ ਹੈ ਅਗਾਹ ਹੈ ਅਮਾਨ ਹੈ ਨਿਧਾਨ ਹੈ ਅਨੇਕ ਹੈ ਫਿਰ ਏਕ ਹੈ। ਵਾਹਿਗੁਰੂ ਜੀ।
ਹਾਂਜੀ ਵਾਹਿਗੁਰੂ ਜੀ, ਇਹਦੇ ਸਿਰਫ ਤਿੰਨ ਅੱਖਰ ਹੈਗੇ ਆ। ਉੱਪਰ ਆਂਦਾ ਹੈ ਇਕੱਤੀ ਨੰਬਰ ਪੌੜੀ ਦੇ ਵਿੱਚ ਅਤੇ ਹੈ ਬੋਲਣਾ ਨੂੰ, ਅਦੇ ਹੈ ਨਹੀਂ ਬੋਲਣਾ, ਧੱਦਾ ਨਾ ਅਤੇ ਇਹਦਾ ਬੋਲਣਾ।
ਜੀ ਜੀ ਜੀ
ਫਿਰ ਅਗਲਾ ਵਰਡ ਹੈਗਾ ਅਲਾਹ। ਅਲਾਹ, ਅੱਲਾਹ ਨਹੀਂ ਕਹਿਣਾ ਉਹਨੂੰ, ਅਲਾਹ ਮਤਲਬ ਪਰਮਾਤਮਾ ਨਾਲ ਕਿਸੇ ਨੂੰ ਚੀਜ਼ ਦਾ ਕੋਈ ਲਾਹਾ ਨਹੀਂ ਹੈਗਾ, ਲਾਲਚ ਨਹੀਂ ਆ।
ਜੀ।
ਅਲਾਹ ਹੈ, ਲਾਹਾ ਨਹੀਂ
ਅੱਲਾਹ ਜੀ ਅੱਲਾਹ।
ਅਲਾਹ ਪੋਲਾ ਹੀ ਬੋਲਣਾ, ਨਹੀਂ ਅੱਧਕ ਨਹੀਂ ਲਗਾਣੀ, ਅੱਧਕ ਤੋਂ ਬਿਨਾਂ ਹੀ ਬੋਲਾਂਗੇ।
ਜੀ
ਅਲਾਹ ਹੈ ਮਤਲਬ ਕਿ ਲਾਹਾ ਪ੍ਰਾਪਤ ਨਹੀਂ ਕਰਦਾ ਪਰਮਾਤਮਾ।
ਜੀ
ਆਪਾਂ ਕਹਿੰਦੇ ਕਿ ਲਾਹਾ ਲੈ ਲਓ ਕਿਸੇ ਚੀਜ਼ ਦਾ, ਉਹਨੂੰ ਏਦਾਂ ਦਾ ਕੋਈ ਲਾਲਚ ਨਹੀਂ ਪਰਮਾਤਮਾ ਨੂੰ। ਫਿਰ ਥੱਲੇ ਵਾਲਾ ਆ ਗਿਆ ਨਿਰਸਰੀਕ। ਚਾਹੇ ਤੁਸੀਂ ਉਹਨੂੰ ਨਿਰਸਰੀਕ ਵੀ ਬੋਲ ਸਕਦੇ ਆ, ਜੇ ਬੋਲ ਸਕਦੇ ਨਿਰਸਰੀਕ ਬੋਲ ਸਕਦੇ ਆ, ਨਹੀਂ ਤਾਂ ਫਿਰ ਨਿਰਸਰੀਕ, ਕਿ ਉਹਦਾ ਕੋਈ ਪਰਮਾਤਮਾ ਕੋਈ ਸ਼ਰੀਕ ਨਹੀਂ।
ਜੀ। ਨਿਰ
ਆਪਾਂ ਕਹਿੰਦੇ ਨੇ ਸ਼ਰੀਕ ਹੈਗੇ ਸਾਡੇ, ਏਦਾਂ ਜਾਂ ਕੁਛ ਵੀ ਆ, ਆਪਾਂ ਬੋਲ ਦਈਦਾ ਉਸ ਤਰੀਕੇ ਨਾਲ। ਪਰਮਾਤਮਾ ਦਾ ਕੋਈ ਸ਼ਰੀਕ ਨਹੀਂ ਹੈਗਾ, ਨਿਰਸਰੀਕ। ਠੀਕ ਹੈ ਜੀ।
ਨਰੀਸਰੀਕ ਜੀ।
ਹਾਂਜੀ ਹਾਂਜੀ, ਅਗਲਾ ਪੜੋ ਹੁਣ।
ਨਰੀਸਰੀਕ ਜੀ। ਭੁਜੰਗ ਪ੍ਰਿਆਤ ਛੰਦ। ਨਮੋ ਸਰਬ ਮਾਨੇ ਸਮਸਤੀ ਨਿਧਾਨੇ। ਨਿਧਾਨੇ ਕਹਿਣਾ ਵਾਹਿਗੁਰੂ ਜੀ, ਨਿਧਾਨੇ।
ਧਿਆਨ ਨਹੀਂ ਕਵਾਂਗੇ ਜੀ, ਭਾਰਾ ਕਰਕੇ।
ਜੀ। ਸਮਸਤੀ ਨਿਧਾਨੇ ਨਮੋ ਦੇਵ ਦੇਵੇ ਅਪੇਖੀ ਅਭੇਵੇ ਨਮੋ ਕਾਲ ਕਾਲੇ ਨਮੋ ਸਰਬ ਪਾਲੇ ਨਮੋ ਸਰਬ ਗਉਣੇ ਗਉਣੇ ਨਮੋ ਸਰਬ ਭਉਣੇ ਅਨੰਗੀ ਅਨਾਥੇ ਨਰਸੰ ਨਰਸੰਗੀ ਪ੍ਰਮਾਥੇ ਨਮੋ ਪਾਨ ਪਾਨੇ ਨਮੋ ਮਾਨ ਮਾਨੇ ਨਮੋ ਚੰਦਰ ਚੰਦਰੇ ਨਮੋ ਪਾਨ ਪਾਨੇ।
ਨਮੋ ਗੀਤ ਗੀਤੇ ਨਮੋ ਤਾਨ ਤਾਨੇ।
ਭੱਬੇ ਵਾਲੇ ਹੈ ਨਾ, ਭੱਬੇ ਵਾਲੇ ਅੱਖਰ ਵਾਹਿਗੁਰੂ ਜੀ, ਭੱਬੇ ਵਾਲੇ ਅੱਖਰ ਭਾਰੇ ਕਰਕੇ ਬੋਲਨੇ ਆ, ਭਾਨ ਭਾਨੇ, ਤੇ ਤਾਂ ਪੱਪਾ ਲੱਗਦਾ ਵੀ ਤੁਸੀਂ ਨਾ ਪਾਨ ਬੋਲਿਆ, ਭੱਬਾ ਭਾਰਾ ਕਰਕੇ।
ਜੀ। ਜੀ।
ਫਿਰ ਉਹ ਜਿਹੜਾ ਹੁਣ ਉੱਪਰ ਵੀ ਆਇਆ ਸੀਗਾ ਕਾਲ ਕਾਲੇ ਪਾ ਇੱਕ ਪਾਲੇ, ਨਮੋ ਕਾਲ ਕਾਲੇ, ਮਤਲਬ ਕਿ ਕਾਲ ਦੀ ਗੱਲ ਹੁੰਦੀ ਵੀ, ਇਹ ਕਾਲੇ ਰੰਗ ਦੀ ਗੱਲ ਨਹੀਂ ਹੈਗੀ, ਕਾਲਾਂ ਦਾ ਵੀ ਕਾਲ ਆ ਪਰਮਾਤਮਾ, ਇਸ ਕਰਕੇ ਕਾਲ ਕਾਲੇ ਤੇ ਸਰਬ ਪਾਲੇ, ਸਾਰਿਆਂ ਦੀ ਪਾਲਣਾ ਕਰਦਾ, ਇਸ ਕਰਕੇ ਇਹ ਵੀ ਦੋਨੋਂ ਭਾਰੇ ਭਾਰੇ ਕਰਨੇ ਆ। ਫਿਰ ਭੱਬੇ ਵਾਲੇ ਵੀ ਭਾਨ ਭਾਨੇ, ਠੀਕ ਆ ਜੀ।
ਜੀ ਜੀ। ਨਮੋ ਚੰਦਰ ਚੰਦਰੇ ਨਮੋ ਭਾਨ ਭਾਨੇ, ਨਮੋ ਗੀਤ ਗੀਤੇ ਨਮੋ ਤਾਨ ਤਾਨੇ, ਨਮੋ ਨਿਰਤ ਨਿਰਤੇ ਨਮੋ ਨਾਦ ਨਾਦੇ, ਨਮੋ ਨਮੋ ਪਾਨ ਪਾਨੇ ਨਮੋ ਬਾਦ ਬਾਦੇ, ਅਨੰਗੀ ਅਨਾਮੇ ਸਮਸਤੀ ਸਰੂਪੇ, ਪ੍ਰਭੰਗੀ ਪ੍ਰਮਾਥੇ ਸਮਸਤੀ ਵਿਭੂਤੇ, ਕਲੰਕੰ ਬਿਨਾ ਨਿਕਲੰਕੀ।
ਬੇ ਇਹਨੂੰ ਬੀ ਨਹੀਂ ਕਹਿਣਾ, ਵਿਭੂਤੇ ਨਹੀਂ ਕਹਿਣਾ, ਬੇਭੂਤੇ, ਬੇ ਬੱਬੇ ਸਿਆਰੀ ਬੇ, ਬੇਭੂਤੇ।
ਜੀ। ਸਮਸਤੀ ਬੇਭੂਤੇ, ਕਲੰਕੰ ਬਿਨਾ ਨਿਕਲੰਕੀ ਸਰੂਪੇ, ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ, ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ, ਨਮੋ ਰਾਜ ਰਾਜੇਸ਼ਵਰੰ ਪਰਮ ਬ੍ਰਿਧੇ, ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ, ਨਮੋ ਪਰਮ ਪਰਮ ਗਿਆਤਾ ਨਮੋ ਲੋਕ ਮਾਤਾ, ਅਪੇਖੀ ਅਪਰਮੀ ਅਭੋਗੀ ਅਭੁਗਤੇ, ਨਮੋ ਜੋਗ ਜੋਗੇਸ਼ਵਰੰ ਪਰਮ ਜੁਗਤੇ, ਨਮੋ ਨਿਤ ਨਾਰਾਇਣੇ ਕਰੂਰ ਕਰਮੇ, ਨਮੋ ਪ੍ਰੇਤ ਪ੍ਰੇਤ ਦੇਵੇ ਸੁ ਧਰਮੇ, ਨਮੋ ਰੋਗ ਹਰਤਾ ਨਮੋ ਰਾਗ ਰੂਪੇ, ਨਮੋ ਸਾਹ ਸਾਹੰ ਨਮੋ ਭੂਪ ਭੂਪੇ, ਨਮੋ ਦਾਨ ਦਾਨੇ ਨਮੋ ਮਾਨ ਮਾਨੇ, ਨਮੋ ਰੋਗ ਰੋਗੇ ਨਮਸਤੰ ਇਸਨਾਨੰ, ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ ਨਮੋ ਤੰਤਰ ਤੰਤਰੰ, ਸਦਾ ਸਚਿਦਾਨੰਦ ਸਰਬੰ ਅਨੂਪੇ ਅਰੂਪੇ ਸਮਸਤਲ ਨਿਵਾਸੀ, ਸਦਾ ਸਿੱਧਾ ਬੁੱਧਾ ਬ੍ਰਿਧ ਕਰਤਾ, ਅਦੋ ਉਦ ਅਰੰ ਅੰਗੰ ਓਗ ਹਰਤਾ, ਪਰਮ ਪਰਮੇਸ਼ਰ।
ਜੀ ਇੱਥੇ ਇੱਕ ਮਿੰਟ ਰੁਕਿਓ, ਇੱਕ ਮਿੰਟ।
ਜੀ।
ਇੱਥੇ ਨਾ ਉੱਪਰ ਆਇਆ ਸੀਗਾ ਨਾਰਾਇਣੇ, ਉੱਥੇ ਐੜਾ ਨਹੀਂ ਲੱਗਣਾ। ਤੁਸੀਂ ਜਦੋਂ ਬੋਲਿਆ ਸੀ ਆਪਣੇ ਵੱਲੋਂ, ਪਰ ਉੱਧਰ ਲੱਗਦਾ ਸੀ ਐੜਾ ਵੀ ਨਾਲ ਲੱਗਦਾ ਆ। ਨਮੋ ਨਿਤ ਨਾਰਾਇਣੇ, ਨਾਰਾਇਣੇ, ਬਸ ਏਦਾਂ ਬੋਲਣਾ, ਨਾਰਾਇਣੇ ਨਹੀਂ, ਐੜਾ ਨਹੀਂ ਪਾਉਣਾ।
ਜੀ।
ਹਾਂਜੀ, ਨਾਰਾਇਣੇ ਬੋਲਣਾ। ਫਿਰ ਹੁਣ ਥੱਲੇ ਤੁਸੀਂ ਬੋਲਦੇ ਪੇੜਾ ਸਿੱਧ ਦਾ ਬੁੱਧ ਦਾ, ਥੋੜਾ ਅੱਧਕ ਲੱਗੀ ਨਾ, ਥੋੜਾ ਹੋਰ ਕੱਸ ਕੇ, ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ।
ਫਿਰ ਅਦੋ ਉਰਦ ਅਰਦੰਗ ਅਗੰਗ, ਕਿਉਂਕਿ ਐੜੇ ਉੱਪਰ ਟਿੱਪੀ ਨਹੀਂ, ਘੱਗੇ ਦੇ ਉੱਪਰ ਟਿੱਪੀ ਹੈ ਨਾ ਉਹ, ਅਗੰਗ ਬੋਲਣਾ ਉਹਨੂੰ, ਠੀਕ ਹੈ ਜੀ। ਅਗੰਗ ਓਗ ਹਰਤਾ, ਇਸ ਤਰੀਕੇ ਨਾਲ।
ਜੀ। ਜੀ। ਕਰਤਾ ਸਿੱਧ ਦਾ ਬੁੱਧ ਦਾ ਰਿੱਧ ਕਰਤਾ ਰਿੱਧ ਕਰਤਾ ਅਦੋ ਉਰਧ ਅਰਧੰ ਅੰਗੰ ਓਗ ਹਰਤਾ।
ਹੁਣ ਤੁਸੀਂ ਫੇਰ ਜਦੋਂ ਬੋਲਣਾ ਫਿਰ ਅੰਗ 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 ਬਣ ਗਿਆ, ਐੜੇ ਉੱਪਰ ਟਿੱਪੀ ਵੀ ਲੱਗ ਗਈ ਤੇ ਘੱਗੇ ਤੇ ਤਾਂ ਹੈਗੀ ਆ, ਐੜੇ ਤੇ ਵੀ ਲੱਗ ਗਈ, ਐੜੇ ਤੇ ਨਹੀਂ ਲਗਾਣੀ, ਅਗੰਗ, ਘੱਗੇ ਦੇ ਉੱਪਰ ਟਿੱਪੀ, ਘੱਗੇ ਨੂੰ ਭਾਰਾ ਕਰਕੇ ਬੋਲਣਾ, ਅਗੰਗ ਓਗ ਹਰਤਾ।
ਪਰਮ ਜੀ। ਅਗੰ ਅਗੰ ਜੀ।
ਹਾਂਜੀ, ਹੁਣ ਠੀਕ ਆ।
ਅਗੰ ਅਗੰ ਜੀ। ਅਗੰ ਓਗ ਹਰਤਾ। ਪਰਮ ਪਰਮ ਪਰਮੇਸ਼ਵਰੰ ਪ੍ਰੋਛ ਪਾਲੰ ਸਦਾ ਸਰਬਦਾ ਸਿੱਧ ਦਾਤਾ ਦਿਆਲੰ ਅਛੇਦੀ ਅਭੇਦੀ ਅਨਾਮੰ ਅਕਾਮੰ ਸਮਸਤੋ ਪਰਾਜੀ ਸਮਸਤਸਤ ਧਾਮੰ। ਵਾਹਿਗੁਰੂ ਜੀ।
ਜੀ, ਇਹਦੇ ਤਾਂ ਨਾਲ ਨਾਲ ਮੈਂ ਦੱਸਦੇ ਇਹਨਾਂ ਜਿੰਨੇ ਸੀਗੇ ਇਹਨਾਂ ਦੇ ਨਾ ਨਾਲ ਨਾਲ ਆ ਤੁਹਾਨੂੰ ਦੱਸਦੇ, ਰਿਕਾਰਡ ਹੋ ਗਏ ਵਿੱਚ ਹੀ। ਹੁਣ ਅਗਲਾ ਕਰ ਲਓ, ਉਹਨਾਂ ਮੇਰੇ ਖਿਆਲ ਚਾਰ ਛੰਦ ਹੋ ਚੁੱਕੇ ਉਹਨਾਂ ਦੇ, ਅਗਲਾ ਕਰ ਲਓ ਤੁਸੀਂ ਹੁਣ।
ਜੀ। ਤੇਰਾ ਜੀ।
ਹਾਂਜੀ, ਉੱਪਰਲਾ
ਤੇਰਾ ਜੋਰ ਚਾਚਰੀ ਛੰਦ।
ਇਹਨਾਂ ਦੇ ਨਾਲ ਨਾਲ ਮਤਲਬ ਭੁਜੰਗ ਤਾਂ ਸੇਮ ਉਹੀ ਹੈ ਨਾ, ਭੁਜੰਗ ਪ੍ਰਿਆਤ ਛੰਦ ਸੱਪ ਦੀ ਚਾਲ ਵਾਲਾ ਛੰਦ ਹੋ ਗਿਆ।
ਜੀ।
ਇਹਦੇ ਉੱਪਰ ਸੀਗਾ ਜਿਹੜਾ ਚਾਚਰੀ ਛੰਦ, ਉਹ ਮੈਂ ਦੱਸਿਆ ਸੀਗਾ ਕਿ ਹੋਲੇ ਮਹੱਲੇ ਤੇ ਜਦੋਂ ਆਪਾਂ ਉਹਦਾ ਚਾਚਰੀ ਦਾ ਮਤਲਬ ਹੁੰਦਾ ਹੋਲਾ ਹੋਲੀ, ਤੇ ਜਦੋਂ ਫਿਰ ਉਹ ਆਪਾਂ ਹੋਲੀ ਦਾ ਨਹੀਂ ਸਿੱਖ ਖੇਡਦੇ, ਹੋਲਾ ਮਹੱਲਾ ਖੇਡਦੇ, ਤੇ ਉਹ ਜਦੋਂ ਹੋਲਾ ਮਹੱਲਾ ਤੇ ਗੱਤਕਾ ਖੇਡਦੇ, ਉਹਦੀ ਜਿਹੜੀ ਚਾਲ ਹੁੰਦੀ ਹੈ ਉਹਦੇ ਤੇ ਛੰਦ ਨਾ ਉਹ ਚਾਲ ਦੇ ਉੱਪਰ ਲਿਖਿਆ ਗਿਆ ਆ, ਇਸ ਲਈ ਇਹਦਾ ਨਾਮ ਹੈਗਾ ਚਾਚਰੀ ਛੰਦ, ਠੀਕ ਹੈ ਜੀ।
ਜੀ। ਜੀ। ਜੀ।
ਹੁਣ ਆਪਾਂ ਉਸ ਤੋਂ ਬਾਅਦ ਕੀਤਾ ਭੁਜੰਗ ਪ੍ਰਿਆਤ ਛੰਦ, ਇਹ ਸੱਪ ਦੀ ਚਾਲ ਵਾਲਾ ਹੋ ਗਿਆ।
ਜੀ।
ਅਗਲਾ ਹੁਣ ਕਰਨਾ ਤੇਰਾ ਜ਼ੋਰ ਚਾਚਰੀ ਛੰਦ।
ਜੀ।
ਤੇਰਾ ਜ਼ੋਰ ਮਤਲਬ ਕਿ ਜੋ ਵੀ ਪ੍ਰਭੂ ਸੱਤਾ ਪਰਮਾਤਮਾ ਦੀ ਸਾਰੀ ਸ਼ਕਤੀ ਹੈ, ਤਾਕਤ ਆ, ਇਸ ਕਰਕੇ ਉਹਨੂੰ ਸੰਬੋਧਿਤ ਕੀਤਾ ਹੋਇਆ ਕਿ ਤੇਰਾ ਜ਼ੋਰ, ਸਾਰੀ ਦੁਨੀਆ 'ਚ ਤੇਰੀ ਸ਼ਕਤੀ ਆ।
ਜੀ।
ਚਾਚਰੀ ਛੰਦ ਇਹ ਮੈਂ ਦੱਸਤਾ ਹੁਣੀ ਕਿ ਇਹ ਗੱਤਕੇ ਦੀ ਚਾਲ ਦੇ ਉੱਪਰ ਜਿਹੜੀ ਹੈਗਾ ਆ ਛੰਦ ਬਣਿਆ ਹੋਇਆ।
ਜੀ।
ਇਹ ਹੁਣ ਨਾਲ ਨਾਲ ਜੇ ਨੋਟ, ਹਾਂ ਤੁਸੀਂ ਨੋਟ ਤਾਂ ਤੁਹਾਡਾ ਹੁੰਦਾ ਹੀ ਪਿਆ ਚਲੋ ਰਿਕਾਰਡਿੰਗ 'ਚ।
ਜੀ।
ਉਸ ਤੋਂ ਬਾਅਦ ਅਗਲਾ ਭੁਜੰਗ ਪ੍ਰਿਆਤ ਛੰਦ ਸੇਮ ਉਹੀ ਚਾਲ ਹੋ ਗਿਆ ਸੱਪ ਦੀ ਚਾਲ ਵਾਲਾ, ਇਹ ਦੋਨੇ ਕਰ ਲਓ, ਠੀਕ ਹੈ ਜੀ।
ਤੇਰਾ ਜੋਰ ਚਾਚਰੀ ਛੰਦ। ਜਲੇ ਹੈ ਥਲੇ ਹੈ ਅਭੀਤ ਹੈ ਅਭੇ ਹੈ ਪ੍ਰਭੂ ਹੈ ਅਜੂ ਹੈ ਅਦੇਸ ਹੈ ਅਭੇਸ ਹੈ। ਭੁਜੰਗ ਪ੍ਰਿਆਤ ਛੰਦ। ਅਗਾਧੇ ਅਬਾਧੇ ਅਨੰਦੀ ਸਰੂਪੇ ਨਮੋ ਸਰਬ ਮਾਨੇ ਸਮਸਤੀ ਨਿਧਾਨੇ ਨਮਸਤਵੰ ਨਿਰਨਾਥੇ ਨਮਸਤਵੰ ਪਰਮਾਥੇ ਨਮਸਤਵੰ ਅਗੰਜੇ ਨਮਸਤਵੰ ਅਭੰਜੇ ਨਮਸਤਵੰ ਅਕਾਲੇ ਨਮਸਤਵੰ ਅਪਾਲੇ ਨਮੋ ਸਰਬ ਦੇਸੇ ਨਮੋ ਸਰਬ ਭੇਸੇ ਨਮੋ ਰਾਜ ਰਾਜੇ ਨਮੋ ਸਾਜ ਸਾਜੇ ਨਮੋ ਸਾਹ ਸਾਹੇ ਨਮ ਜੀ।
ਤੇ ਰਾਜੇ ਹਮੇਸ਼ਾ ਪੋਲੇ ਬੋਲਣਾ, ਜਾਪ ਸਾਹਿਬ ਵਿੱਚ ਕਦੀ ਵੀ ਰਾਜੇ ਕੱਸ ਕੇ ਨਹੀਂ ਬੋਲਣਾ, ਚਾਹੇ ਰਾਜਾ, ਰਾਜੇ ਜਾਂ ਰਾਜ ਹੈ ਦੁਲਾਮਨ ਨਾਲ ਹੋਵੇ, ਸਾਰੇ ਪੋਲੇ ਹੀ ਪੜ੍ਹਨੇ ਆ, ਠੀਕ ਹੈ ਜੀ। ਮਤਲਬ ਪਰਮਾਤਮਾ ਨੂੰ ਸਾਰੇ ਰਾਜਿਆਂ ਦਾ ਰਾਜਾ ਕਿਹਾ, ਇਸ ਕਰਕੇ ਪੋਲਾ ਹੀ ਬੋਲਣਾ ਇਹਨੂੰ, ਜਿੱਥੇ ਵੀ ਆਊਗਾ ਜਿੰਨੀ ਵਾਰੀ ਵੀ ਏਦਾਂ ਹੀ ਬੋਲਣਾ।
ਜੀ। ਨਮੋ ਰਾਜ ਰਾਜੇ ਨਮੋ ਸਾਜ ਸਾਜੇ, ਨਮੋ ਸਾਹ ਸਾਹੇ ਨਮੋ ਮਾਹ ਮਾਹੇ, ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ, ਨਮੋ ਰੋਖ ਰੋਖੇ ਨਮੋ ਸੋਖ ਸੋਖੇ, ਨਮੋ ਸਰਬ ਰੋਗੇ ਨਮੋ ਸਰਬ ਭੋਗੇ, ਨਮੋ ਸਰਬ ਜੀਤੰ ਨਮੋ ਸਰਬ ਭੀਤੰ, ਨਮੋ ਸਰਬ ਗਿਆਨੰ ਨਮੋ ਪਰ ਪਰਮਤਾਨੰ, ਨਮੋ ਸਰਬ ਮੰਤਰੰ ਨਮੋ ਸਰਬ ਜੰਤਰੰ, ਨਮੋ ਸਰਬ ਦ੍ਰਿਸ਼ੰ ਨਮੋ ਸਰਬ ਕ੍ਰਿਸ਼ੰ, ਨਮੋ ਸਰਬ ਰੰਗੇ ਤ੍ਰਿਭੰਗੀ ਅਨੰਗੇ, ਨਮੋ ਜੀਵ ਜੀਵੰ ਨਮੋ ਬੀਜ ਬੀਜੇ, ਅਖੀਜੈ ਅਭੀਜੇ ਅਖੀਜੇ ਅਭੀਜੇ ਸਮਸਤੰ ਪ੍ਰਸੀਜੇ, ਕਿਰਪਾਲੰ ਸਰੂਪੇ ਕੁਕਰਮੰ ਪ੍ਰਣਾਸੀ, ਸਦਾ ਸਰਬਦਾ ਰਿੱਧ ਸਿਤੰ ਨਿਵਾਸੀ। ਵਾਹਿਗੁਰੂ ਜੀ।
ਹਾਂਜੀ, ਠੀਕ ਹੈ ਜੀ, ਸਾਰੇ ਅੱਖਰ ਠੀਕ ਠੀਕ ਆ, ਵਧੀਆ। ਹੁਣ ਅਗਲਾ ਕਰਨਾ ਚਰਪਟ ਛੰਦ, ਠੀਕ ਹੈ ਜੀ, ਕਰ ਲਓਗੇ? ਇਹਨੇ ਚਾਰ ਛੰਦ ਹੋ ਗਏ ਨਾ ਤੁਹਾਡੇ ਅੱਜ।
ਜੀ।
ਵੈਸੇ ਗਲਤੀ ਤਾਂ ਕੋਈ ਨਹੀਂ ਹੈਗੀ, ਜਿਹੜੇ ਜਿੱਥੇ ਵੀ ਹੈਗੀ ਮੈਂ ਨਾਲ ਦੱਸ ਹੀ ਦਿੱਤਾ। ਉਹ ਤਾਂ ਥੋੜੇ ਜਿਹੇ ਹੈਗੇ, ਤੁਸੀਂ ਉਹਦਾ ਆਪਣੀ ਕਰ ਹੀ ਲਓਗੇ ਬਾਅਦ ਵਿੱਚ ਨਾ, ਅਭਿਆਸ ਕਰੋਗੇ ਪਤਾ ਲੱਗ ਜਾਣਾ। ਅਗਲਾ ਚਰਪਟ ਛੰਦ ਹੈਗਾ ਆ। ਚਰਪਟ ਮਤਲਬ ਕਿ ਜਦੋਂ ਇੱਕਦਮ ਕਿਸੇ ਚੀਜ਼ ਦਾ ਜ਼ੋਰ ਦੀ ਖੜਾਕਾ ਹੁੰਦਾ, ਉਸ ਖੜਾਕੇ ਦੇ ਉੱਪਰ ਹੀ ਹੈ ਨਾ ਇਹ ਛੰਦ ਦੀ ਚਾਲ ਹੈਗੀ ਆ।
ਜੀ।
ਚਰਪਟ ਛੰਦ ਪ੍ਰਸਾਦ, ਠੀਕ ਹੈ ਜੀ, ਕਰ ਲਓ ਇਹ ਵੀ।
ਜੀ।
ਜਦੋਂ ਫਿਰ ਜਿੰਨਾ ਤੁਸੀਂ ਕਰ ਸਕਦੇ ਨਾ ਉਹਨਾਂ ਮੈਨੂੰ ਦੱਸ ਦਿਓ, ਠੀਕ ਹੈ ਜੀ।
ਚਰਪਟ ਜੀ। ਚਰਪਟ ਛੰਦ ਤੁਐ ਪ੍ਰਸਾਦ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ, ਅਖਲ ਅਖਲ ਜੋਗੇ ਅਚਲ ਭੋਗੇ, ਅਚਲ ਰਾਜੇ ਅਟਲ ਸਾਜੇ, ਅਖਲ ਧਰਮੰ ਅਲਖ ਕਰਮੰ, ਸਰਬੰ ਦਾਤਾ ਸਰਬੰ ਗਿਆਤਾ।
ਦੇਖੋ ਹੁਣ
ਜੀ।
ਜਿੱਦਾਂ ਹੁਣ ਤੁਸੀਂ ਥੱਲੇ ਅਖੱਲ ਪੜ੍ਹਿਆ ਨਾ, ਇਸੇ ਤਰੀਕੇ ਨਾਲ ਸਾਰੇ ਉੱਪਰਲੇ ਏਦਾਂ ਹੀ ਪੜ੍ਹਨੇ ਆ ਆਪਾਂ। ਅਚਲ, ਅਖੱਲ, ਅਟਲ, ਕਿਉਂਕਿ ਅੱਧਕ ਲੱਗੀ ਹੈ ਨਾ।
ਜੀ।
ਇਸ ਤਰ੍ਹਾਂ ਇਹ ਸਾਰੇ ਦੁਬਾਰਾ ਪੜ੍ਹੋ, ਇਸ ਤਰੀਕੇ ਨਾਲ ਨਹੀਂ ਪੜ੍ਹਨੇ। ਅਖੱਲ ਜੋਗੇ, ਅਚਲ ਭੋਗੇ, ਅਚਲ ਰਾਜੇ।
ਜੀ।
ਰਾਜੇ ਪੋਲਾ ਬੋਲਣਾ, ਸਾਜੇ ਕੱਸ ਕੇ ਬੋਲਣਾ ਥੋੜਾ ਜਿਹਾ।
ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ, ਅਖਲ ਜੋਗੇ ਅਚਲ ਭੋਗੇ, ਅਚਲ ਰਾਜੇ ਅਟਲ ਸਾਜੇ, ਅਖਲ ਧਰਮੰ ਅਲਖ ਕਰਮੰ, ਸਰਬੰ ਦਾਤਾ ਸਰਬੰ ਗਿਆਤਾ, ਸਰਬੰ ਪਾਨੇ ਸਰਬੰ ਭਾਨੇ ਸਰਬੰ ਮਾਨੇ, ਸਰਬੰ ਪ੍ਰਾਣੰ ਸਰਬੰ ਤ੍ਰਾਣੰ, ਸਰਬੰ ਭੁਗਤਾ ਸਰਬੰ ਜੁਗਤਾ, ਸਰਬੰ ਦੇਵੰ ਸਰਬੰ ਭੇਵੰ, ਸਰਬੰ ਕਾਲੇ ਸਰਬੰ ਪਾਲੇ।
ਇੱਥੇ ਵੀ ਸਰਬੰ ਕਾਲੇ, ਸਰਬੰ ਕਾਲੇ ਮਤਲਬ ਸਾਰਿਆਂ ਦਾ ਕਾਲ।
ਵਾਹਿਗੁਰੂ ਜੀ।
ਇਸੇ ਨੂੰ ਇਸ ਕਾਲੇ, ਇਹਦੇ ਚ ਕਾਲਾ ਅੱਖਰ ਕੋਈ ਹੈ ਹੀ ਨਹੀਂ, ਪੋਲਾ ਰੰਗ ਦੀ ਗੱਲ ਹੈ ਹੀ ਨਹੀਂ ਇਹਦੇ ਵਿੱਚ।
ਜੀ। ਕਾਲੇ।
ਸਰਬੰ ਕਾਲੇ ਭਾਰਾ ਹੀ ਕਰਨਾ, ਠੀਕ ਹੈ ਜੀ, ਕਾਲੇ ਵੀ ਪਾਲੇ ਵੀ।
ਸਰਬੰ ਕਾਲੇ।
ਹਾਂਜੀ।
ਜੀ।
ਦੋਨੇ ਇਹਦੀ ਸੀ ਨਾਲ ਪਾਲੇ ਵੀ ਭਾਰਾ ਤੇ ਕਾਲੇ ਵੀ ਭਾਰਾ।
ਗੁਰੂ ਵਾਹ ਵਾਹ, ਗੁਰੂ ਵਾਹ ਵਾਹ, ਗੁਰੂ ਵਾਹ ਵਾਹ, ਗੁਰੂ।